ਹੈਲੋ ਗਾਇਜ਼, ਤੁਹਾਡਾ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋਵੋਗੇ, ਘੈਂਟ ਹੋਵੋਗੇ, ਵਧੀਆ ਹੋਵੋਗੇ। ਸਵੇਰ ਦੇ ਬਲੌਗ 'ਚ ਤੇ ਆਪਾਂ ਆ ਰਹੇ ਹਾਂ ਖੇਤ ਘਰੋਂ ਕੰਮ ਨਿਬੇੜ ਕੇ, ਪਸ਼ੂ ਪਸ਼ੂ ਬੰਨ੍ਹ ਕੇ ਤੇ ਬੱਚੇ ਨੂੰ ਸਕੂਲ ਤੋਰ ਕੇ ਹੁਣ ਆਪਾਂ ਬਲੌਗ ਬਣਾ ਰਹੇ ਹਾਂ। ਤੇ ਆਪਣੇ ਬਲੌਗ ਚੰਗਾ ਲੱਗੇ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਨੇ ਕੀਤੀ ਹੋਈ ਸਪਰੇਅ ਤੇ ਉਹ ਦੇਖਣ ਆ ਗਏ ਸੀ ਵੀ ਸੁਪਰ ਸੀਡਰ ਨਾਲ ਬੀਜੀ ਹੋਈ ਸੀ, ਉਹ ਦੇਖਣ ਆਏ ਸੀ ਵੀ ਸੁੰਡ ਹੈਗੇ ਕਿਤੇ ਕਿਤੇ ਦਿਖਾਈ ਨਾ, ਸਪਰੇਅ ਕਰਤੀ ਸੀ। ਤੇ ਕਣਕ ਦੇਖਦੇ ਆ ਵੀ ਕਿੱਦਾਂ ਦੀ ਆ, ਵੀ ਸੁੰਡ ਹੈਗਾ ਕਿ ਹੈ ਨਹੀਂ, ਕਿ ਮਰ ਗਿਆ ਮਰ ਗਿਆ। ਇਹ ਸੁਪਰ ਸੀਡਰ ਦੀ ਵਾਲੀ ਚ ਸੁੰਡ ਥੋੜ੍ਹਾ ਜਿਹਾ ਪੈਂਦਾ ਹੈ। ਵਿੱਚ ਵਿੱਚ ਲੋਕਾਂ ਨੇ ਦਿਖਾਈ ਪਈ ਵੀਡੀਓ ਦੇ ਵਿੱਚ ਵੀ ਸੁੰਡ ਨੇ ਬਹੁਤ ਨੁਕਸਾਨ ਕੀਤਾ। ਕਿਉਂ ਪਹਿਲਾਂ ਲੋਕਾਂ ਨੂੰ ਐ ਸੀ ਵੀ ਸੁੰਡ ਪੈਂਦਾ ਨਹੀਂ ਇਹਦੇ 'ਚ, ਅਤੇ ਹੁਣ ਸੁੰਡ ਦਿਖਾਇਆ ਪਿਆ। ਆਪਾਂ ਆਪਦੇ ਖੇਤ ਪਹੁੰਚੇ ਹੋਏ ਹਾਂ। ਅਤੇ ਆਪਣਾ ਬਲੌਗ ਚੰਗਾ ਲੱਗਿਆ ਤਾਂ ਇਹਨੂੰ ਲਾਈਕ ਅਤੇ ਕਮੈਂਟ ਕਰਨਾ। ਅਤੇ ਆਪਾਂ ਕਣਕ 'ਚ ਪਹੁੰਚੇ ਹੋਏ ਹਾਂ, ਦੇਖੋ ਦੇਖਦੇ ਹਾਂ ਸੁੰਡ। ਆਹ ਆਪਣੀ ਕਣਕ ਹੈ, ਤੁਹਾਨੂੰ ਚਮਕਦੀ ਹੋਊਗੀ। ਅਤੇ ਰੱਬ ਨੇ ਅੱਜ ਧੁੰਦ ਨਹੀਂ ਪਾਈ, ਕੱਲ੍ਹ ਤਾਂ ਧੁੰਦ ਸੀ ਅਤੇ ਅੱਜ ਧੁੰਦ ਨਹੀਂ ਪਾਈ, ਅੱਜ ਬੱਦਲਬਾਈ ਕਰ ਰੱਖੀ ਰੱਬ ਨੇ। ਅਤੇ ਤੁਹਾਨੂੰ ਦੇਖਦੇ ਹਾਂ ਆਪਾਂ ਸੁੰਡ ਅਤੇ ਵਿੱਚ ਵਿੱਚ ਤਾਂ ਮਰਿਆ ਪਿਆ, ਸਪਰੇਅ ਕੀਤੀ ਸੀ। ਅਤੇ ਆਪਾਂ ਨੂੰ ਕਮੈਂਟ ਕਰਕੇ ਦੱਸਿਓ ਵੀ ਕਿਹਦੇ ਕਿਹਦੇ ਇਹ ਹੈ ਸੁਪਰ ਸੀਡਰ ਨਾਲ ਬੀਜੀ ਹੋਈ ਹੈ ਅਤੇ ਕਿਹਨੇ ਕਿਹਨੇ ਨਹੀਂ ਬੀਜੀ ਹੈਗੀ। ਅਤੇ ਆਪਾਂ ਫਿਰਦੇ ਹਾਂ ਕਣਕ ਦੇ ਵਿੱਚ। ਅਤੇ ਆਪਣੇ ਬਲੌਗ ਵੱਧ ਤੋਂ ਵੱਧ ਸ਼ੇਅਰ ਕਰਿਓ। ਅਤੇ ਤਰੇਲ ਬਹੁਤ ਹੈ। ਐਂ ਪਰਾਲ ਸੁਪਰ ਸੀਡਰ ਇੱਕ ਤਾਂ ਚੀਜ਼ ਲੋਟ ਹੈ ਵੀ ਪਰਾਲ ਵਿੱਚ ਹੀ ਰੋਲਦਾ ਨਹੀਂ। ਮੌਸਮ ਵੀ ਸਾਫ਼ ਹੈ, ਵਧੀਆ ਠੰਡਾ ਹੈ। ਇਹ ਦੂਰ ਦੂਰ ਤੱਕ ਤੁਹਾਨੂੰ ਕੈਮਰੇ 'ਚ ਦਿਖਦਾ ਵੀ ਹੋਊ। ਤਿੱਤਰ ਬੋਲੀ ਜਾਂਦੇ ਨੇ।
ਸੁਪਰ ਸੀਡਰ ਵਾਲੀ ਦਾ ਇਹ ਕਾਰਨ ਤਾਂ ਹੈਗਾ ਵੀ ਇਹ ਕਣਕ ਡਿੱਗਣ ਦਾ ਖਤਰਾ ਰਹਿੰਦਾ ਸੁਪਰ ਸੀਡਰ ਵਾਲੀ ਬੀਜੀ 'ਚ। ਉਹ ਵਾਹਣ 'ਚ ਪਲਾਈ ਵੀ ਰਹਿੰਦੀ ਹੈ ਇਹਦੇ ਨਾਲ। ਤੇਰੀ ਆਪਣੀ ਜ਼ੀਰੋ ਡਰਿਲ ਵਾਲੀ ਹੈ, ਹੁਣ ਜ਼ੀਰੋ ਡਰਿਲ ਵਾਲੀ ਵੀ ਦਿਖਾ ਦਿੰਦੇ ਕਣਕ। ਆਪਾਂ ਨੇ ਜ਼ੀਰੋ ਡਰਿਲ ਨਾਲ ਬੀਜੀ ਹੋਈ ਹੈ। ਇਹਦਾ ਐਂ ਖਤਰਾ ਨਹੀਂ ਹੈਗਾ ਵੀ ਡਿੱਗਦੀ ਨਹੀਂ ਹੈਗੀ। ਵੀ ਗਾਹਾਂ ਵੱਡੀ ਹੋ ਕੇ ਜਦੋਂ ਨਿਸਰਨ ਦਾ ਟਾਈਮ ਆਉਂਦਾ ਇਹਦਾ ਪੱਕਣ ਦਾ, ਉਹ ਡਿੱਗਦੀ ਨਹੀਂ ਹੈਗੀ ਇਹ। ਸੁਪਰ ਸੀਡਰ ਵਾਲੀ ਡਿੱਗ ਜਾਂਦੀ, ਜ਼ੀਰੋ ਡਰਿਲ ਵਾਲੀ ਡਿੱਗਦੀ ਨਹੀਂ। ਇਹ ਬੀਜਣ ਜ਼ੀਰੋ ਡਰਿਲ ਦੇ ਵਿੱਚ ਬੀਜਣ ਵੇਲੇ ਦੋ ਤਿੰਨ ਬੰਦੇ ਚਾਹੀਦੇ ਨੇ, ਥੋੜ੍ਹਾ ਜਿਹਾ ਔਖਾ ਕਰਦੀ ਹੈ, ਕਿਉਂ ਪਿੱਛੇ ਬੰਦੇ ਦੋ ਚਾਹੀਦੇ ਨੇ, ਇੱਕ ਬੀਜਣ ਵਾਲਾ ਚਾਹੀਦਾ, ਦੋ ਪਿੱਛੇ ਚਾਹੀਦੇ ਨੇ, ਫਿਰ ਵਧੀਆ ਬੀਜ ਜਾਂਦੀ, ਬੰਦਾ ਆਖਦਾ ਨਹੀਂ ਹੈਗਾ। ਆਹ ਦੇਖੋ ਆਪਣੀ ਕਣਕ ਚੈੱਕ ਕਰੋ ਵੀਰ ਜੀ, ਕਿੱਦਾਂ ਦੀ ਲੱਗੀ, ਚੈੱਕ ਕਰੋ ਚੈੱਕ। ਤੇ ਹੁਣ ਜੇ ਰੱਬ ਮੀਂਹ ਪਾ ਦੇ ਫਿਰ ਗੱਲ ਬਣ ਜੀ। ਫਿਰ ਕਰਾਂਗੇ ਤੇ ਮੈਗਜ਼ੀਨ ਇਹ ਤੇ ਇੱਧਰ ਗੁਆਂਢੀਆਂ ਨੇ ਮੈਗਜ਼ੀਨ ਕਰਤੀ, ਪਾਣੀ ਲਾਇਆ, ਕੋਰ ਖੜੀ ਹੈ ਹਜੇ ਇਹ, ਇਸ ਹੈਪੀ ਸੀਡਰ ਨਾਲ ਬੀਜੀ ਹੋਈ ਹੈ। ਇਹਨਾਂ ਰੇ ਸਿੱਟੇ ਨੂੰ ਚਾਰ ਪੰਜ ਦਿਨ ਹੋ ਗਏ ਸੀ, ਪਾਣੀ ਲਾਇਆ ਨਹੀਂ। ਯੂਰੀਆ ਵਿੱਚ ਮੈਨੂੰ ਨਾਲ ਸਲਫਰ ਲਾਇਆ ਹੋਇਆ ਸੀ ਤੇ ਪਾਣੀ ਲਾਇਆ ਨਹੀਂ ਹੈਗਾ। ਦੇਖੋ ਪਾਣੀ ਲਾਉਣਗੇ ਕਿ ਲਾਉਂਦੇ ਨਹੀਂ, ਕਿਵੇਂ ਤਾਂ ਲੱਗਦਾ ਤੇਲ ਨਾਲ ਕੁੜੀ ਉੱਡ ਗਈ, ਪਰਮਾਤਮਾ ਜਾਣੇ। ਤੇ ਆਹ ਆਪਣਾ ਅਮਰੂਦਾਂ ਦਾ ਬੂਟਾ ਹੈ, ਲੱਗ ਰਹੇ ਨੇ ਅਮਰੂਦ, ਕੱਚੇ ਨੇ ਗੱਲ ਕਰਾਂ ਜੀ, ਲੱਗ ਤਾਂ ਰਹੇ ਨੇ, ਬਰੀਕ ਵੀ ਲੱਗ ਰਹੇ, ਮੋਟੇ ਵੀ ਹੋ ਰਹੇ ਨੇ, ਬਾਰਾਂ ਮਾਸੀ ਹੈ, ਲੱਗਦੇ ਹੀ ਰਹਿੰਦੇ ਨੇ। ਦੇਖੋ ਤੇ ਆਪਣੇ ਬਲੌਗ ਨੂੰ ਫੇਰ ਕਹਿੰਦਾ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ, ਵਧੀਆ ਲੱਗਿਆ।